ਸਿੱਖ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਿੱਖ ਕਰਮਚਾਰੀਆਂ ਨੂੰ ਜਿਹੜਾ ਕਿ ਕਿਰਪਾਨ ਪਹਿਨਣ ਤੋਂ ਰੋਕਿਆ ਗਿਆ ਹੈ ਤੇ ਇਸ ਗੱਲ ਤੋਂ ਬਾਅਦ ਹੁਣ ਉੱਥੇ ਹੀ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਦੇ ਦੌਰਾਨ ਇਮਾਨ ਸਿੰਘ ਜਿਹੜਾ ਕਿ ਮਾਨ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਸਰਕਾਰਾਂ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਦੇ ਨਾਲ ਹੀ ਹਮੇਸ਼ਾ ਇਸ ਤਰ੍ਹਾਂ ਕਿਉਂ ਕੀਤਾ ਜਾਂਦਾ ਹੈ ਤੇ ਉੱਥੇ ਹੀ ਕੁਝ ਸਿੱਖ ਕਰਮਚਾਰੀਆਂ ਨੂੰ ਜਿਹੜਾ ਕਿ ਕਿਰਪਾਨ ਰੋਕ ਪਾਉਣ ਤੋਂ ਜਿਹੜਾ ਕਿ ਮਨਾਹੀ ਕੀਤੀ ਗਈ ਹੈ ਤੇ ਇਸ ਗੱਲ ਤੋਂ ਬਾਅਦ ਉਹਨਾਂ ਦੇ ਵੱਲੋਂ ਲਗਾਤਾਰ ਸਾਰੀਆਂ ਸਰਕਾਰਾਂ ਦੇ ਉੱਤੇ ਪਲਟਵਾਰ ਕੀਤਾ ਗਿਆ ਤੇ ਉਹਨਾਂ ਨੇ ਇੱਕ ਐਸਜੀਪੀਸੀ ਨੂੰ ਵੀ ਵੱਡੀ ਅਪੀਲ ਕੀਤੀ ਹੈ ਤੇ ਜਿਸ ਦੇ ਦੌਰਾਨ ਦੂਜੇ ਪਾਸੇ ਸਿੱਖਾਂ ਦੇ ਹੱਕ ਦੇ ਵਿੱਚ ਮੁੜ ਤੋਂ ਆਵਾਜ਼ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਚੱਕੀ ਗਈ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਪਲਟਵਾਰ ਵੀ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਇਮਾਨ ਸਿੰਘ ਮਾਨ ਦਾ ਪਹਿਲਾਂ ਕੀ ਕਹਿਣਾ ਹੈ।
Raw the agency Bureau for Civil Aviation Security ਨੇ ਹਦਾਇਤ ਕੀਤੀ ਹੈ, ਕੋਈ ਵੀ ਸਿੱਖ ਮੁਲਾਜ਼ਮ ਆਪਣੇ ਕੰਮ ਦੇ ਉੱਤੇ ਕਿਰਪਾਨ ਨਹੀਂ ਪਹਿਨ ਸਕਦਾ। ਇਹ ਜਿਹੜਾ ਹਦਾਇਤ ਹੈ ਉਸ ਏਜੰਸੀ ਨੇ ਕੀਤੀ ਹੈ, ਜਿਹਦੇ ਵਿੱਚ ਵਿਕਾਸ ਯਾਦਵ ਸੀ, ਸਾਮੰਤ ਗੋਇਲ ਸੀਗਾ ਔਰ ਜਿਸ ਨੇ ਬਾਹਰਲੇ ਦੇਸ਼ਾਂ ਕੈਨੇਡਾ ਨੇ, ਅਮਰੀਕਾ ਨੇ ਪਾਇਆ। ਇਹ ਸਿੱਖ ਮਾਰੂ ਨੀਤੀ ਰੱਖਦੀ ਹੈ। ਨਿੱਜਰ ਸਾਹਿਬ, ਗੁਰਪਤਵੰਤ ਸਿੰਘ ਪੰਨੂ, ਇਹਨਾਂ ਦੇ ਕਤਲ ਦੀ ਸਾਜ਼ਿਸ਼ਾਂ ਤੇ ਕਤਲ ਕਰਨ 'ਚ ਇਹਦਾ ਹੋਮ ਮਿਨਿਸਟਰੀ ਦਾ ਔਰ ਨਰਿੰਦਰ ਮੋਦੀ ਦਾ ਹੱਥ ਚੱਲ ਰਿਹਾ। ਇਹ ਜਿਹੜੀ ਸਿੱਖ ਮਾਰੂ ਨੀਤੀ ਹੈ, ਲਗਾਤਾਰ ਰਾਅ ਦੀ ਏਜੰਸੀ ਸਿੱਖਾਂ ਦੇ ਉੱਤੇ ਥੋਪ ਰਹੀ ਹੈ, ਜਿਹਦਾ ਹਿੱਸਾ Bureau for Civil Aviation Security, ਉਹ ਰਾਅ ਦਾ ਹੀ ਹਿੱਸਾ ਹੈ। ਉਹ ਰਾਅ ਦਾ ਜਿਹੜਾ ਇੰਟੈਲੀਜੈਂਸ ਹੈ, ਜਿਹੜਾ ਹਵਾਈ ਇੰਟੈਲੀਜੈਂਸ ਹੈ, ਸਿਗਨਲ ਕਮਿਊਨੀਕੇਸ਼ਨ ਹੈ, ਉਹਦੇ ਉੱਤੇ ਇਹ ਕੰਮ ਕਰਦਾ ਹੈ। ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿੱਥੇ ਸੰਵਿਧਾਨ ਦੇ ਧਾਰਾ 25 ਐਕਸਪਲੇਨੇਸ਼ਨ 2 'ਚ ਸਪਸ਼ਟ ਲਿਖਿਆ, "Sikhs are allowed to wear", ਜਿਵੇਂ ਮੈਂ ਪਹਿਨੀ ਹੋਈ ਹੈ, ਐਂਡ ਕੈਰੀ ਅ ਕਿਰਪਾਨ, ਉੱਥੇ ਇਹ ਸੰਵਿਧਾਨ ਦੇ ਉੱਤੇ ਹਦਾਇਤਾਂ ਪਾਸ ਕਰ ਰਹੇ ਹੈ ਕਿ ਸਿੱਖਾਂ ਨੂੰ ਕਿਰਪਾਨ ਪਹਿਨਣ ਤੋਂ ਪਾਬੰਦੀ ਹੈ। ਇਹ ਜਿਹੜੀ ਸਿੱਖ ਮਾਰੂ ਨੀਤੀ ਹੈ, 40 ਸਾਲ ਹੋ ਗਏ ਸਾਡੇ ਹਰਮੰਦਰ ਸਾਹਿਬ ਤੇ ਹਮਲਾ ਕੀਤੇ, ਬੇਕਸੂਰ ਸੰਗਤਾਂ ਨੂੰ ਉੱਥੇ 25,000 ਦੀ ਤਾਦਾਦ 'ਚ ਕਤਲ ਕੀਤਾ ਗਿਆ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਏ, ਥਾਂ ਥਾਂ ਪੁਲਿਸ ਨੇ ਸਾਡੇ ਨੌਜਵਾਨ ਮਾਰ ਕੇ ਜਾ ਕੇ ਨਹਿਰਾਂ 'ਚ ਸੁੱਟੇ। ਭਾਈ ਜਸਵੰਤ ਸਿੰਘ ਖਾਲੜਾ ਨੇ ਸ਼ਮਸ਼ਾਨ ਘਾਟਾਂ 'ਚ ਇਕੱਲੇ ਅੰਮ੍ਰਿਤਸਰ ਮਾਝੇ ਏਰੀਏ 'ਚ 25,000 ਲਾਸ਼ਾਂ ਦਾ ਵੇਰਵਾ ਸਾਨੂੰ ਦਿੱਤਾ ਹੈ, ਜਿਹੜੇ ਇਸ ਦੇਸ਼ ਨੇ ਸਾਡਾ ਕਤਲ ਕੀਤਾ ਹੈ। ਇਹ ਕਤਲ ਸਾਡੇ ਲਗਾਤਾਰ ਹੋ ਰਹੇ ਹੈ ਤੇ ਸਾਡੇ ਚੋਣ ਨਹੀਂ ਹੋਣ ਦੇ ਰਹੇ। ਹੈਰਾਨਗੀ ਦੀ ਗੱਲ ਹੈ ਕਿ ਜਦ ਕਿਰਪਾਨਾਂ ਦੇ ਉੱਤੇ ਪਾਬੰਦੀ ਬਿਊਰੋ ਆਫ ਸਿਵਲ ਐਵੀਏਸ਼ਨ ਰਾਅ ਦਾ ਹਿੱਸਾ ਪਾਬੰਦੀ ਲਾ ਰਿਹਾ ਹੈ, ਨਾ ਸਾਡੇ ਜਥੇਦਾਰਾਂ ਨੇ ਕੈਨੇਡਾ ਦੇ ਕਹੇ ਤੇ, ਅਮਰੀਕਾ ਦੇ ਕਹੇ ਤੇ, ਬੀਜੇਪੀ ਦੇ ਮੁਖੀ ਜਿਹੜਾ ਅਮਿਤ ਸ਼ਾਹ ਹੈ, ਨਰਿੰਦਰ ਮੋਦੀ ਹੈ, ਉਹਦੇ ਬਰਖਲਾਫ ਕੋਈ ਬਿਆਨ ਦਿੱਤਾ ਹੈ, ਨਾ ਪੁੱਛਗਿੱਛ ਕੀਤੀ ਹੈ। ਮੇਰੀ ਅੱਜ ਬੇਨਤੀ ਹੈ ਸਮੂਹ ਸਿੱਖ ਸੰਗਤ ਨੂੰ, ਇਹ ਜਿਹੜੇ ਐਸਜੀਪੀਸੀ ਤੇ ਕਾਬਜ ਹੈ, ਇਹ ਸਾਡਾ ਕੋਈ ਵੀ ਕੰਮ ਨਹੀਂ ਕਰ ਰਹੇ। ਆਪਾਂ ਛੇਤੀ ਤੋਂ ਛੇਤੀ ਆਪਣੀ ਚੋਣ ਕਰੀਏ ਤੇ ਨਾਲ ਦੀ ਨਾਲ ਅਸੀਂ ਆਹ ਜਿਹੜੀ ਬੀਜੇਪੀ ਹੈ ਸਾਨੂੰ ਮਾਰ ਰਹੀ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦੇ ਕੇ, ਜਿਵੇਂ ਪੁਰੀ ਮੰਤਰੀ ਹੈ, ਜਿਵੇਂ ਰਵਿੰਦਰ ਬਿੱਟੂ ਮੰਤਰੀ ਹੈ, ਤੇ ਸਾਰੇ ਜਿਹੜੇ ਸਿੱਖ ਇਹਨਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ, ਉਹਨਾਂ ਦੀ ਵੀ ਆਪਾਂ ਤਨਖਾਹੀਆ ਕਰਾਰ ਦੇ ਕੇ ਉਹਨਾਂ ਤੋਂ ਪੁੱਛਗਿੱਛ ਕਰੀਏ ਕਿ ਤੁਹਾਡੀ ਬੀਜੇਪੀ, ਕਾਂਗਰਸ ਸਾਡੇ ਸਿੱਖਾਂ ਦੇ ਕਤਲ ਕਿਉਂ ਕਰ ਰਹੀ।